ਬੋਲ ਸਾਚੇ ਦਰਬਾਰ ਕੀ ਜੈ! ਜੈਕਾਰਾ ਚਿੰਤਪੁਰਨੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ!
ਮੁਕੇਰੀਆਂ ਵਿਖੇ ਮਿੰਨੀ ਗੋਲਡਨ ਭਵਾਨੀ ਕਲੱਬ ਵੱਲੋਂ ਕਲੱਬ ਪ੍ਰਧਾਨ ਓਪੀ ਮਹਿਰਾ ਅਤੇ ਸਰਪ੍ਰਸਤ ਜਗੀਰ ਚੰਦ ਦੀ ਅਗਵਾਈ ਵਿੱਚ ਸਮੂਹ ਕਲੱਬ ਅਤੇ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ 34ਵਾਂ ਵਿਸ਼ਾਲ ਭਗਵਤੀ ਜਾਗਰਣ ਬੜੀ ਹੀ ਸ਼ਰਧਾ ਪੂਰਵਕ ਕਰਵਾਇਆ ਗਿਆ, ਜਿਸ ਵਿੱਚ ਹਲਕਾ ਵਿਧਾਇਕ ਜੰਗੀ ਲਾਲ ਮਹਾਜਨ ਮੁੱਖ ਮਹਿਮਾਨ ਅਤੇ ਨਗਰ ਕੌਂਸਲ ਪ੍ਰਧਾਨ ਵਿਨੋਦ ਕੁਮਾਰ, ਕੌਂਸਲਰ ਅਤੇ ਕਾਂਗਰਸੀ ਆਗੂ ਪਰਮਿੰਦਰ ਕੌਰ, ਭਾਜਪਾ ਆਗੂ ਵਿੱਕੀ ਅਰੋੜਾ, ਵਿਸ਼ਾਲ ਹੰਸ ਬੱਬੂ ਅਤੇ ਹੋਰਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰ ਮਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸ਼ਕਤੀ ਆਸ਼ਰਮ ਮੁਕੇਰੀਆਂ ਤੋਂ ਸੁਸ਼੍ਰੀ ਦੇਵਾ ਜੀ ਪ੍ਰਮੁੱਖਤਾ ਨਾਲ ਜਾਗਰਣ ਵਿੱਚ ਹਾਜ਼ਰੀ ਲਗਾਉਣ ਪੁੱਜੇ ਭਗਤਾਂ ਨੂੰ ਆਸ਼ੀਰਵਾਦ ਦਿੱਤਾ। ਇਸ ਮੌਕੇ ਪ੍ਰਸਿੱਧ ਕਲਾਕਾਰਾਂ ਫ਼ਿਰੋਜ਼ ਖਾਨ, ਗੌਤਮ ਜਲੰਧਰੀ ਵੱਲੋਂ ਮਾਂ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਉਂਦੇ ਹੋਏ ਮਾਂ ਦੀ ਮਹਿਮਾ ਦਾ ਗੁਣਗਾਨ ਕੀਤਾ, ਜਿਸ ਦਾ ਆਨੰਦ ਸੈਂਕੜੇ ਸ਼ਰਧਾਲੂਆਂ ਨੇ ਮਾਣਿਆ। ਕਲੱਬ ਪ੍ਰਧਾਨ ਓਪੀ ਮਹਿਰਾ ਅਤੇ ਕਲੱਬ ਪ੍ਰਵਕਤਾ ਕਮਲ ਖੋਸਲਾ ਵੱਲੋਂ ਸਹਿਯੋਗੀ ਸੱਜਣਾਂ, ਮਹਿਮਾਨਾਂ ਅਤੇ ਸ਼ਰਧਾਲੂਆਂ ਦਾ ਧੰਨਵਾਦ ਕਰਦਿਆਂ ਸਮੂਹ ਕਲੱਬ ਵੱਲੋਂ ਸ਼ਰਧਾਲੂਆਂ ਨੂੰ ਜਾਗਰਣ ਦੀਆਂ ਵਧਾਈਆਂ ਦਿੱਤੀਆਂ ਅਤੇ ਪ੍ਰਬੰਧਕਾਂ ਵੱਲੋਂ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਹਲਕਾ ਵਿਧਾਇਕ ਜੰਗੀ ਲਾਲ ਮਹਾਜਨ ਅਤੇ ਨਗਰ ਕੌਂਸਲ ਪ੍ਰਧਾਨ ਵਿਨੋਦ ਕੁਮਾਰ ਹੋਰਾਂ ਵੀ ਸਮੂਹ ਭਗਤਾਂ ਨੂੰ ਜਾਗਰਣ ਦੀ ਵਧਾਈ ਦਿੱਤੀ। ਇਸ ਮੌਕੇ ਇਲਾਕੇ ਦੀਆਂ ਉੱਘੀਆਂ ਸ਼ਖਸੀਅਤਾਂ, ਸਮੂਹ ਕਲੱਬ ਮੈਂਬਰਾਂ ਅਤੇ ਸ਼ਰਧਾਲੂਆਂ ਵੱਲੋਂ ਸ਼ਰਧਾ ਪੂਰਵਕ ਨਤਮਸਤਕ ਹੋ ਕੇ ਮਾਂ ਦੇ ਚਰਨਾਂ 'ਚੋਂ ਆਸ਼ੀਰਵਾਦ ਪ੍ਰਾਪਤ ਕੀਤਾ। News Charda Punjab ਲਈ ਧਰਮਚੰਦ, ਮੁਕੇਰੀਆਂ।
ਅੰਦਰ ਜੋਤ ਜਗਾ, ਮਾਂ ਮੇਰੇ ਅੰਦਰ ਜੋਤ ਜਗਾ। ਪਾਗਲ ਸਿੱਧੇ ਹੱਥ 'ਚ ਆ ਕਹੀਏ, ਮਾਂ, ਤੇਰੇ ਪਿਆਰ 'ਚ ਪਾਗਲ ਹੋ ਜਾਵਾਂ। ਜਦੋਂ ਬੰਦਾ ਪਿਆਰ ਵਿੱਚ ਪਾਗਲ ਹੁੰਦਾ, ਉਹਦਾ ਹਾਲ ਕੀ ਹੁੰਦਾ? ਜਦੋਂ ਬੰਦਾ ਪਿਆਰ ਵਿੱਚ ਪਾਗਲ ਹੁੰਦਾ, ਉਹਦਾ ਹਾਲ ਕੀ ਹੁੰਦਾ? ਵੇਖੋ, ਤੇਰੇ ਪਿਆਰ 'ਚ ਪਾਗਲ ਕਰਕੇ ਜੋਰ ਉੱਪਰ ਚੰਦ ਦਾ ਕਰਕੇ ਸੰਗਤਾਂ। ਕਰੀਏ ਚਰਨਾਂ ਦੇ ਵਿੱਚ ਅਰਜ਼ਾਂ, ਕਰੀਏ ਚਰਨਾਂ ਦੇ ਵਿੱਚ ਅਰਜ਼ਾਂ, ਬੱਲੇ ਸਭ।
ਨੂੰ ਦਰਸ ਦਿਖਾ ਦੇ, ਅੱਜ ਭਗਤਾਂ ਨੂੰ ਦਰਸ ਦਿਖਾ, ਤੇਰਾ ਰਾਜੂ ਲਾਲ ਪੁਕਾਰੇ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਅੱਜ ਮਿੰਨੀ ਗੋਲਡਨ ਭਵਾਨੀ ਕਲੱਬ ਗੋਲਡਨ ਚੌਂਕ ਮੁਕੇਰੀਆਂ ਦੀ ਤਰਫੋਂ 34ਵਾਂ ਵਾਰਸ਼ਿਕ ਜਾਗਰਣ ਬੜੀ ਸ਼ਰਧਾ, ਬੜੇ ਪਿਆਰ ਦੇ ਨਾਲ ਕਰਵਾਇਆ ਜਾ ਰਿਹਾ ਹੈ। ਉਸ ਮਹਾਮਾਈ ਦੀ ਕਿਰਪਾ ਦੇ ਨਾਲ ਪੂਰੀ ਰੌਣਕ ਹੈ ਜੀ, ਰਸ਼ ਪੂਰਾ ਹੈ ਔਰ ਬਹੁਤ ਸਹਿਯੋਗ ਹੈ ਕਲੱਬ ਦੇ ਮੈਂਬਰਾਂ ਦਾ ਔਰ ਸ਼ਹਿਰ ਨਿਵਾਸੀਆਂ ਦਾ, ਖਾਸ ਕਰਕੇ ਸਾਡੀ ਮਾਰਕੀਟ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ ਜੀ। ਔਰ ਬੜੀ ਸ਼ਰਧਾ ਦੇ ਨਾਲ ਸਾਰੇ ਡੋਨੇਸ਼ਨ ਵੀ ਦਿੰਦੇ ਨੇ ਔਰ ਜਾਗਰਣ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ।
ਸਭ ਤੋਂ ਪਹਿਲਾਂ ਅੱਜ ਸਮੂਹ ਸਾਧ ਸੰਗਤ ਨੂੰ ਮੇਰੇ ਵੱਲੋਂ ਜੈ ਮਾਤਾ ਦੀ। ਅੱਜ ਬੜੀ ਖੂਬਸੂਰਤ ਰਾਤ ਹੈ ਕਿ ਮੁਕੇਰੀਆਂ ਸ਼ਹਿਰ ਦੇ ਗੋਲਡਨ ਚੌਂਕ ਵਿੱਚ ਮਾਂ ਭਗਵਤੀ ਦਾ 34ਵਾਂ ਜਾਗਰਣ ਆਯੋਜਿਤ ਹੋ ਰਿਹਾ ਹੈ ਤੇ ਆਪਣੀ ਆਪਣੀ ਹਾਜ਼ਰੀ ਲਗਵਾ ਕੇ ਸਿੰਗਰ ਸਹਿਬਾਨ, ਮਾਂ ਦੇ ਸੁਨੇਹਾਕਾਰ ਉਹ ਸਟੇਜ ਤੋਂ ਉਤਰ ਰਹੇ ਆ ਤੇ ਸਟੇਜ ਤੇ ਚੜ੍ਹ ਰਹੇ ਆ। ਬੜੀ ਰੌਣਕ ਲੱਗੀ ਹੋਈ ਹੈ ਔਰ ਮਾਂ ਦਾ ਜਿਹੜਾ ਪੰਡਾਲ ਹੈ ਇਸ ਭਵਯ ਦਰਬਾਰ ਦੇ ਅੰਦਰ, ਉਹ ਖਚਾ ਖਚ ਭਰਿਆ ਹੋਇਆ। ਸਾਧ ਸੰਗਤ ਜੀ, ਮਿੰਨੀ ਗੋਲਡਨ ਭਵਾਨੀ ਕਲੱਬ ਦੇ ਸਰਵੇ ਸਰਵਾ ਸ਼੍ਰੀ ਜਗੀਰ ਚੰਦ ਜੀ ਔਰ ਮੇਰੇ ਨਾਲ ਪ੍ਰਧਾਨ ਓਮ ਪ੍ਰਕਾਸ਼ ਮਹਿਰਾ ਜੀ, ਸਾਡੇ ਸਮੁੱਚੇ ਮੈਂਬਰਾਂ ਇਸ ਕਲੱਬ ਦੇ ਬੜੀ ਸ਼ਿੱਦਤ ਦੇ ਨਾਲ ਸੇਵਾ ਨਿਭਾ ਰਹੇ ਆ। ਮੈਂ ਇਲਾਕਾ ਨਿਵਾਸੀਆਂ ਦਾ ਅਤੀ ਧੰਨਵਾਦ ਕਰਦਾ, ਜਿਨ੍ਹਾਂ ਦੇ ਹਿੰਮਤ ਸਦਕਾ, ਉਦਮ ਸਦਕਾ ਮਿੰਨੀ ਗੋਲਡਨ ਭਵਾਨੀ ਕਲੱਬ ਨੂੰ ਇੰਨੀ ਤਾਕਤ ਮਿਲੀ ਆ ਕਿ ਅੱਜ ਹਿੰਦੁਸਤਾਨ ਦੇ ਮਕਬੂਲ ਗਾਇਕ ਮਾਨਨੀय ਫਿਰੋਜ਼ ਖਾਨ ਸਾਹਿਬ, ਜਿਹੜੇ ਫਿਲਮੀ ਪਲੇਬੈਕ ਸਿੰਗਰ ਨੇ, ਔਰ ਗੌਤਮ ਜਲੰਧਰੀ ਜੀ ਜਾਗਰਣ ਸਮਰਾਟ, ਉਹਨਾਂ ਦੇ ਨਾਲ ਨਾਲ ਮਾਂ ਵੈਸ਼ਨੋ ਦੇਵੀ ਦਰਬਾਰ ਦੇ ਦਰਬਾਰੀ ਗਾਇਕ ਨਿਰਮਲ ਠਾਕੁਰ ਜੀ ਆਪਣੀ ਹਾਜ਼ਰੀ ਲਗਵਾ ਰਹੇ ਆ। ਸਾਡਾ ਟੈਂਟ ਵਾਲਾ ਵੀਰ, ਸਾਊਂਡ ਵਾਲਾ ਵੀਰ, ਲਾਈਟ ਵਾਲਾ ਵੀਰ ਔਰ ਬਾਕੀ ਜਿੰਨੇ ਵੀ ਸੇਵਾਦਾਰ ਆ, ਉਨੇ ਵਧਾਈ ਦੇ ਪਾਤਰ ਆ ਜਿੰਨਾ ਕਿ ਸਾਡੀ ਕਲੱਬ ਦੇ ਬਾਕੀ ਮੈਂਬਰ। ਸਾਧ ਸੰਗਤ, ਇਹ ਕਲੱਬ ਜਿਹੜੀ ਆ ਬਹੁਤ ਹੀ ਲੋਕ ਸੇਵਾ ਦੇ ਕੰਮ ਕਰਦੀ ਆ, ਗਰੀਬ ਲੜਕੀਆਂ ਦੀਆਂ ਸ਼ਾਦੀਆਂ ਵਿੱਚ ਔਰ ਜਿਹੜੇ ਗਰੀਬ ਵਿਦਿਆਰਥੀ ਆ ਉਹਨਾਂ ਨੂੰ ਸ਼ੂਜ਼, ਕੋਟੀਆਂ ਔਰ ਸੌਕਸ ਵਗੈਰਾ ਸੀਜ਼ਨ ਦੇ ਮੁਤਾਬਕ ਅਸੀਂ ਦਿੰਦੇ ਆ। ਤੇ ਨਾਲ ਦੀ ਨਾਲ ਇੱਕ ਹੋਰ ਜਿਹੜਾ ਕੰਮ ਆ ਕਿ ਵ੍ਰਿਕਸ਼ ਵੱਧ ਤੋਂ ਵੱਧ ਲਗਾਉਣਾ, ਇਹ ਪੈਗਾਮ ਜਿਹੜਾ ਹੈ ਉਹ ਦੇਣ ਦੇ ਨਾਲ ਨਾਲ ਕਲੱਬ ਨੇ ਪਿਛਲੇ ਦਿਨੀ ਵ੍ਰਿਕਸ਼ ਵੀ ਲਗਾਏ ਆ ਔਰ ਅਸੀਂ ਇਹ ਵੀ ਸੁਨੇਹਾ ਦਿੰਦੇ ਆ ਕਿ ਪਾਣੀ ਬਚਾਓ। ਸੋ ਮੈਂ ਸਾਰਿਆਂ ਨੂੰ ਦੁਬਾਰਾ ਇਸ ਜਾਗਰਣ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ।
ਝੋਲੀਆਂ ਭਰਨ ਵਾਲੀ ਅੱਜ ਵੀ ਭਰੀ।
ਜਗੀਰ ਚੰਦ ਪਕੌੜਿਆਂ ਵੱਲੋਂ ਜਾਗਰਣ ਦਾ ਜਿਹੜਾ ਕੰਮ ਕੀਤਾ ਗਿਆ, ਅੱਜ 34ਵਾਂ ਜਾਗਰਣ ਚੱਲ ਰਿਹਾ ਔਰ ਸਾਰੇ ਸ਼ਹਿਰ ਦੀਆਂ ਸੰਗਤਾਂ ਹਰ ਤਰ੍ਹਾਂ ਦੀ ਇੱਥੇ ਆਈਆਂ।
ਸੁਣਿਆ ਮਾਂ ਤੂੰ ਗਰੀਬਾਂ ਨੂੰ ਕੋਲ ਬਿਠਾ ਲੈਣੀ ਹੈ, ਸੁਣਿਆ ਗਰੀਬਾਂ ਘਰੇ ਫੇਰਾ ਪਾ ਲੈਣੀ ਹੈ, ਸੁਣਿਆ ਗਰੀਬਾਂ ਨਾਲ ਤੋੜ ਚੜਾ ਲੈਣੀ ਹੈ। ਮਾਂ ਸੁਣਿਆ ਗਰੀਬਾਂ ਦਾ ਦਿੱਤਾ ਸੁੱਕਾ ਮਿੱਸਾ ਖਾ ਲੈਣੀ ਹੈ, ਗਰੀਬਾਂ ਨੂੰ ਸੀਨੇ ਲਾ ਲੈਣੀ ਹੈ, ਗਰੀਬਾਂ ਦਾ ਮੁੱਲ ਪਾ ਦਿੰਦੀ ਹੈ।
ਮਾਤਾ ਅੱਗੇ ਸਾਰਿਆਂ ਨੇ ਮੱਥਾ ਟੇਕਿਆ ਔਰ ਸਾਰਿਆਂ ਨੇ ਜੋ ਵੀ ਭਾਵਨਾਵਾਂ ਹਰ ਭਗਤ ਜਿਹੜਾ ਲੈ ਕੇ ਆਇਆ, ਉਹਦੀਆਂ ਭਾਵਨਾਵਾਂ ਨੂੰ, ਉਹਨਾਂ ਦੀਆਂ ਇੱਛਾਵਾਂ ਨੂੰ ਮਹਾਮਾਈ ਪੂਰੀ ਕਰੇ।
ਸ਼ੇਰਾਂ ਵਾਲੀ ਮਾਂ, ਸ਼ੇਰਾਂ ਵਾਲੀ ਮਾਂ, ਜੇ ਤੂੰ ਗਰੀਬਾਂ ਦੀ ਬਣਦੀ ਹੈ ਫਿਰ ਅਸੀਂ ਗਰੀਬ ਹਾਂ, ਅਸੀਂ ਗਰੀਬ ਹਾਂ, ਤੇਰੇ ਸਾਹਮਣੇ ਭੁੰਜੇ ਬੈਠੇ ਹਾਂ, ਇੱਕ ਟੁੱਕ ਤੇਰਾ ਦੀਦਾਰ ਕਰਦੇ ਹਾਂ।
ਔਰ ਮੈਂ ਵੀ ਆਸ ਰੱਖਦਾ ਕਿ ਜਿੰਨੇ ਵੀ ਇੱਥੇ ਹਾਜ਼ਰੀ ਲਵਾਉਣ ਆਏ ਆ, ਸਾਰਿਆਂ ਦੀ ਦਿਨ ਦੁਗਣੀ ਰਾਤ ਚੌਗਣੀ ਮਹਾਮਾਈ ਤਰੱਕੀ 'ਚ ਵਾਧਾ ਪਾਏ।
ਅਸੀਂ ਗਰੀਬ ਹਾਂ, ਤੇਰੇ ਸਾਹਮਣੇ ਹੱਥ ਜੋੜਦੇ ਹਾਂ, ਗੋਡਿਆਂ ਭਾਰ ਹੁੰਦੇ ਹਾਂ, ਤਰਲੇ ਕੱਢਦੇ ਹਾਂ, ਹਾੜੇ ਕੱਢਦੇ ਹਾਂ, ਮਿੰਨਤਾਂ ਕਰਦੇ ਹਾਂ। ਮਾਂ ਅਸੀਂ ਝੋਲੀ ਵੀ ਅੜਦੇ ਹਾਂ, ਅਸੀਂ ਗਰੀਬ ਹਾਂ, ਪਰ ਸਾਨੂੰ ਇਹ ਵੀ ਪਤਾ ਹੈ
ਬਹੁਤ ਬਹੁਤ ਧੰਨਵਾਦ।
ਮੈਂ ਨਗਰ ਕੌਂਸਲ ਪ੍ਰਧਾਨ ਮੁਕੇਰੀਆਂ।
ਮਾਂ ਉਹ ਸੇਵਾ ਕਰ ਰਿਹਾ ਹੈ। ਜਿਹਨੂੰ ਤੂੰ ਨਹੀਂ ਬੁਲਾਇਆ, ਪਹੁੰਚ ਕੇ ਵੀ ਨਹੀਂ ਪਹੁੰਚਦਾ, ਬੋਲ ਕੇ ਵੀ ਨਹੀਂ ਬੋਲਦਾ, ਸੁਣ ਕੇ ਵੀ ਨਹੀਂ ਸੁਣਦਾ, ਦੇਖ ਕੇ ਵੀ ਨਹੀਂ ਦੇਖਦਾ, ਰਹਿਮਤ ਕਰੀ, ਤੇਰੇ ਸਿਵਾਏ ਸਾਡੇ ਪੱਲੇ ਕੱਖ ਵੀ ਨਹੀਂ।
ਅੱਜ ਗੋਲ ਮਾਰਕੀਟ ਦੇ ਵਿੱਚ 34ਵਾਂ ਵਿਸ਼ਾਲ ਜਾਗਰਣ ਜੋ ਕਿ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਾਡੇ ਪੂਰੇ ਸ਼ਹਿਰ ਦੇ ਨਿਵਾਸੀ ਸਾਰੇ ਇਕੱਤਰਿਤ ਹੋਏ ਹੈ।
ਦੋਨੋਂ ਹੱਥ ਉੱਚੇ ਕਰਕੇ ਤੇਰਾ ਪੁੱਤਰ ਤੇਰੇ ਹਵਾਲੇ, ਦੋਨੋਂ ਹੱਥ ਉੱਚੇ, ਤੇਰਾ ਪੁੱਤਰ ਤੇਰੀ ਜੋਤ ਦੇ ਹਵਾਲੇ।
ਮੈਂ ਪੂਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਅਤੇ ਗੋਲ ਮਾਰਕੀਟ ਦੀ ਸਮੂਹ ਟੀਮ ਜੋ ਕਿ ਇਹ ਜਾਗਰਣ ਕਰਵਾ ਰਹੀ ਹੈ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਜਿੱਦਾਂ ਤੂੰ ਚਾਹਵੇਂ ਉਦਾਂ ਬੁਲਾਈ, ਜਿੱਦਾਂ ਤੂੰ ਚਾਹਵੇਂ ਉਦਾਂ ਕਰਾਈ, ਜਿੱਦਾਂ ਤੂੰ ਚਾਹਵੇਂ ਉਦਾਂ ਸੁਣਾਈ, ਜਿੱਦਾਂ ਤੂੰ ਚਾਹਵੇਂ ਉਦਾਂ ਨਚਾਈ। ਤੂੰ ਸੱਚ ਸੀ, ਤੂੰ ਸੱਚ ਹੈ, ਤੂੰ